ਹੈਲੋ ਜੀ, ਸਤਿ ਸ਼੍ਰੀ ਅਕਾਲ। ਸੋਹਣੀ ਸੋਹਣੀ ਸਵੇਰ ਦੇ ਨਾਲ ਸਤਿ ਸ਼੍ਰੀ ਅਕਾਲ। ਸੂਰਿਆ ਦੇਵਤਾ, ਇਤਨਾ ਮਤ ਤਪਿਆ ਕਰੋ। ਦੋਸਤੋ, ਕਿੱਦਾਂ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਆਪਣੇ ਘਰਾਂ 'ਚ ਵਧੀਆ ਹੋਵੋਗੇ। ਤੋ ਦੋਸਤੋ, ਚੈਨਲ ਨੂੰ ਅਗਰ ਤੁਸੀਂ ਨਵੇਂ ਜੁੜੇ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਵੀਡੀਓ ਪੂਰੀ ਦੇਖ ਲਿਆ ਕਰੋ, ਪਲੀਜ਼ ਪੂਰੀ ਦੇਖ ਲਿਆ ਕਰੋ। ਦੋਸਤੋ, ਹੁਣ ਮੈਂ ਲੈਣ ਆਈ ਹਾਂ ਪੁਦੀਨਾ। ਪੁਦੀਨਾ ਤੋੜਾਂਗੇ। ਕਸ਼ਟ ਕਰਕੇ ਤੋੜਨਾ ਪੈਣਾ ਤੇ ਮੈਨੂੰ ਫੋਨ ਰੱਖਣਾ ਪੈਣਾ। ਠੀਕ ਹੈ ਜੀ। ਧਨੀਏ ਨੂੰ ਪਾਣੀ ਲਾਣੇ ਵਾਲਾ ਹੋ ਗਿਆ, ਉਹ ਵੀ ਅੱਜ ਲਾਣਾ ਸੀ, ਰਾਤ ਮੇਰੇ ਤੋਂ ਲਾ ਨਹੀਂ ਹੋਇਆ। ਬਸ ਕੋਈ ਆ ਗਏ ਸੀ ਰਾਤ, ਉਹਨਾਂ ਨਾਲ ਗੱਲਾਂ ਮਾਰਨ ਲੱਗ ਗਈ। ਇਹ ਆਪਣਾ ਮੈਂਗੋ ਹੋਣਗੇ ਫਰੈਸ਼, ਸ਼ੁੱਧ, ਬਿਨਾਂ ਦਵਾਈ ਵਾਲੇ, ਹਨਾ। ਦੇਖੋ, ਤੇ ਮੈਂ ਫੋਨ ਰੱਖ ਕੇ ਧਨੀਆ ਤਾਂ ਮੇਰੇ ਕੋਲ ਹੈਗਾ, ਹੁਣ ਮੈਂ ਪੁਦੀਨਾ ਲੈਣ ਆਈ ਸੀ, ਉਹ ਤੋੜ ਲਈ ਆਪਾਂ। ਬੜਾ ਬੜਾ ਸਟਰਗਲ ਕਰਿਆ ਬਈ ਪੁਦੀਨਾ ਲਿਆ ਤੋੜਾ। ਇਹ ਆਪਣੀ ਡੇਲੀ ਰੂਟੀਨ ਆ, ਇਹ ਪੱਕਾ ਤੋੜਨਾ ਹੀ ਤੋੜਨਾ ਹੁੰਦਾ ਮੈਨੂੰ। ਨਾਲੇ ਨਾ ਅੱਜ ਸਾਡੀ ਟੈਂਕੀ ਭਰ ਗਈ, ਬਹੁਤ ਪਾਣੀ ਦੀ ਬਹੁਤ ਦਿੱਕਤ ਆ, ਇਸ ਕਰਕੇ ਨਾ ਸਵੇਰੇ ਪਾਣੀ ਤੜਕੇ ਹੀ ਆਉਂਦਾ ਹੈ। ਲਓ ਜੀ, ਹੁਣ ਆਪਾਂ ਚੱਲੀਏ ਅੰਦਰ ਤੇ ਚੱਲੀਏ ਥੋੜਾ ਜਿਹਾ ਨਾ ਆਪਾਂ ਇਹਨੂੰ ਨਾ ਸੈੱਟ ਕਰ ਲਈਏ ਫੋਨ 'ਚ। ਆ ਫਸਟ ਟਾਈਮ ਜਿਹੜੀ ਕੋਮਲ ਨੇ ਗਿਫਟ ਨਹੀਂ ਦਿੱਤੀ ਸੀ, ਇਹਨੂੰ ਆਪਾਂ ਫੋਨ 'ਚ ਜਿਹੜਾ ਟੈਸਟ ਕਰਦੇ ਹਾਂ ਨਾ ਅੱਜ। ਕੱਲ ਮੈਂ ਫੇਰ ਪੁੱਛਿਆ ਸੀ ਕਿ ਇਹ ਕਿੱਦਾਂ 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 ਜਿੱਦਾਂ ਕਿੱਦਾਂ, ਪੁੱਛਣਾ ਪੈਂਦਾ ਨਾ ਵਾਰ ਵਾਰ। ਤਾਂ ਮੈਂ ਇਹਦੇ 'ਚ ਸੈੱਟ ਕਰਦੀ ਹਾਂ, ਆਪਾਂ ਤੁਹਾਡੇ ਨਾਲ ਸੈੱਟ ਕਰਦੇ, ਥੋੜੀ ਜਿਹੀ ਵੀਡੀਓ ਦੂਸਰੇ ਫੋਨ 'ਚ ਸ਼ੂਟ ਕਰ ਲੈਂਦੇ ਹਾਂ। ਲਓ ਜੀ, ਦੇਖੋ ਆ ਨਾ ਆਪਾਂ ਲਾਉਂਦੇ ਆ ਹਨਾ, ਪਹਿਲਾਂ ਇਹਨੂੰ ਖੋਲ ਲੈਂਦੇ ਆਪਾਂ। ਮੈਂ ਚਾਰਜ ਕਰ ਲਿਆ ਸੀ, ਦੇਖਦੀ ਹਾਂ ਮੈਨੂੰ ਲਾਣਾ ਆਉਂਦਾ ਕਿ ਨਹੀਂ। ਲਾਈਟ ਔਨ ਹੋ ਗਈ ਆ। ਇਹ ਲਾਣਾ ਆਪਾਂ ਨੇ ਫੋਨ 'ਚ, ਜਦੋਂ ਫੋਨ 'ਚ ਲਾਣਾ ਤਾਂ ਇਹ ਤਾਰ ਲਾ ਕੇ ਲਾਣਾ, ਠੀਕ ਆ। ਆਵਾਜ਼ ਦੀ ਬਹੁਤ ਪ੍ਰੋਬਲਮ ਸੀ ਨਾ, ਸ਼ਾਇਦ ਨਾ ਹੋਵੇ। ਸੋ ਆ ਮੇਰਾ ਵਲੌਗਿੰਗ ਵਾਲਾ ਫੋਨ ਆ, ਠੀਕ ਹੈ ਜੀ। ਇਹਨੂੰ ਆਪਾਂ ਇਹਦੇ 'ਚ ਅਟੈਚ ਕਰ ਦਿੱਤਾ। ਇਹ ਸੈਮਸੰਗ ਦਾ ਹੈ। ਇਹ 'ਚ ਸਪੇਸ ਬਹੁਤ ਜ਼ਿਆਦਾ ਹੁੰਦੀ ਆ ਤੇ ਦੂਸਰੀ ਨੰਬਰ ਗੱਲ ਇਹ ਹੈ ਕਿ ਇਹਦੀ ਵਧੀਆ ਹੈ, ਬਹੁਤ ਵਧੀਆ ਫੋਨ ਹੈ। ਸੋ ਇਹਨੂੰ ਆਪਾਂ ਕੋਮਲ ਨੇ ਕੱਲ੍ਹ ਸਿਖਾਇਆ ਸੀ ਨਾ।
ਥੋੜਾ ਮੈਂ ਕਿੱਦਾਂ ਸਿਖਾਇਆ ਸੀ, ਫੋਨ ਕਵਰ ਦੇ ਨਾਲ ਕਿਵੇਂ ਅਟੈਚ ਹੋਇਆ ਸੀ, ਫੇਰ ਭੁੱਲ ਗਈ ਕਿਆ ਮੈਂ ਕਿਤੇ। ਫੇਰ ਪੁੱਛਣਾ ਪੈਣਾ ਹੈ। क्या है? ਇਹ ਤਾਂ ਮੈਂ ਲਾ ਲਿਆ, ਚਲੋ, ਹਨਾ। ਹੁਣ ਇਹ ਦੋ ਜਾਣਿਆਂ ਦੇ, ਹੁਣ ਆਪਾਂ ਤਾਂ ਹੁਣ ਇਕੱਲੇ ਨੇ ਵਲੌਗਿੰਗ ਕਰਨੀ। ਕਈ ਵਾਰ ਹੁੰਦਾ ਨਾ ਕੋਈ ਨਾਲ ਬੱਚੇ ਆ ਜਾਂਦੇ ਆ, ਮੈਨੂੰ ਬਹੁਤ ਸ਼ੌਕ ਹੈ, ਸ਼ਾਮ ਨੂੰ ਆਉਂਦੇ ਆ। ਤੇ ਇਹਨੂੰ ਵੀ ਆਪਾਂ ਔਨ ਕਰਾਂਗੇ। ਹਾਂ ਵੀ ਔਨ ਹੋ ਗਿਆ ਜੀ। ਸੋ ਇਹਨੂੰ ਆਪਾਂ ਲਾਉਂਦੇ ਹੁੰਦੇ ਸਾਈਡ ਇੱਧਰ ਕਰਦੇ ਕਿ ਇੱਧਰ ਕਰਦੇ? ਨਹੀਂ, ਅੱਜ ਫਸਟ ਡੇ ਐਕਸਪੀਰੀਅੰਸ ਨਾ, ਇੱਦਾਂ ਹੀ ਕਰਦੇ ਹੁਣ, ਹਨਾ। ਤੇ ਹੁਣ ਆਪਾਂ ਦੇਖਦੇ ਹਾਂ ਕਿ ਕਿੱਦਾਂ ਵੀਡੀਓ ਬਣਦੀ ਹੈ। ਇਹ ਫੋਨ ਬਹੁਤ ਵਧੀਆ ਮੇਰਾ। ਦੇਖੋ, ਇੱਦਾਂ ਲਾ ਲਿਆ, ਮੈਨੂੰ ਨਾ ਸਿਰਫ ਆਹ ਚੀਜ਼ ਨਹੀਂ ਲਾਣੀ ਆਈ ਕਿ ਨਾ ਕਿ ਵਿੱਚ ਆਹ ਨਾ ਆਵੇ। ਹੁਣ ਮੈਨੂੰ ਆਹ ਦੁਬਾਰੇ ਪੁੱਛਣਾ ਪੈਣਾ ਤੁਹਾਨੂੰ। ਹੈਲੋ ਗਾਇਸ, ਦੇਖੋ ਮੇਰਾ ਨਿਊ ਮੈਕ। ਗਾਇਸ, ਦੇਖੋ ਮੇਰਾ ਨਿਊ ਮੈਕ, ਬੈਕ ਸਾਈਡ ਸੀਨ ਵੀ ਰਿਕਾਰਡ ਹੋ ਰਿਹਾ। ਚਲੋ ਹੁਣ ਇਹਦੇ 'ਚ ਆਪਾਂ ਹੁਣ ਕੈਮਰਾ ਲਾਉਂਦੇ, ਠੀਕ ਹੈ। ਦੇਖੋ। ਹੈਲੋ ਗਾਇਸ, ਦੇਖੋ ਮੇਰਾ ਨਿਊ ਮੈਕ। ਗਾਇਸ, ਦੇਖੋ ਮੇਰਾ ਨਿਊ ਮੈਕ, ਬੈਕ ਸਾਈਡ ਸੀਨ ਵੀ ਰਿਕਾਰਡ ਹੋ ਰਿਹਾ। ਚਲੋ ਹੁਣ ਇਹਦੇ 'ਚ ਆਪਾਂ ਹੁਣ ਕੈਮਰਾ ਲਾਉਂਦੇ ਹਾਂ, ਠੀਕ ਹੈ ਜੀ। ਅੱਜ ਦੇਖਦੇ ਆ ਵੀਡੀਓ ਕਿੱਦਾਂ ਹਨਾ, ਆਵਾਜ਼ ਕਿੱਦਾਂ ਦੀ ਆਉਂਦੀ ਆ। ਸੋ ਹੁਣ ਆਪਾਂ ਕਿਚਨ ਦੇ ਕੰਮ ਕਰਨੇ ਤੋਂ ਪਹਿਲਾਂ ਮੈਂ ਡਾਈਨਿੰਗ ਏਰੀਆ ਸੈੱਟ ਕਰ ਲਵਾਂ। ਇਹ ਮੈਂ ਠੀਕ ਕਰਾ ਕੇ ਲਿਆਉਣੀ ਆ। ਸੋ ਥੋੜ੍ਹਾ ਜਿਹਾ ਕੁਰਸੀਆਂ ਦੇ ਕੱਪੜੇ ਇਕੱਠੇ ਹੋ ਜਾਂਦੇ ਆ, ਇਹ ਕਰ ਲਈਏ। ਅੱਛਾ, ਅਚਾਰ ਦੇਖਣਾ ਪੈਂਦਾ ਨਾ ਵੀ ਹੈਗਾ ਕਿ ਨਹੀਂ।
ਆਹ ਰਬੜ ਬੈਂਡ ਮੇਰੇ ਜਗ੍ਹਾ ਜਗ੍ਹਾ ਰੁਲੀ ਜਾਂਦੇ ਆ, ਇਹਨੂੰ ਮੈਂ ਸਾਂਭ ਕੇ ਆਵਾਂ। ਇਹ ਬੈਲਟ ਉਹ ਜਿਹੜਾ ਸੰਜੇ ਹੈ ਨਾ, ਉਹਦੀ ਆਪਾਂ ਉਹਨੂੰ ਦੇ ਦਾਂਗੇ, ਹੈ ਨਾ। ਮੈਂ ਠੀਕ ਕਰਾ ਕੇ ਲਿਆਉਂਦੀ। ਉੱਧਰਲਾ ਏਰੀਆ ਸੈੱਟ ਹੋ ਗਿਆ ਤੇ ਹੁਣ ਆਪਾਂ ਨਾ ਥੋੜ੍ਹੇ ਜਿਹੇ ਕੱਪੜੇ ਵੀ ਦੇਖ ਲਈਏ ਨਾ। ਤੇ ਕੱਪੜੇ ਵੀ ਪਾਏ ਹੋਏ ਆਪਾਂ ਨੇ, ਥੋੜ੍ਹੇ ਵੀ ਚੈੱਕ ਕਰ ਲਈਏ। ਧੋ ਹੋ ਗਏ ਸੀ ਸਾਰੇ, ਥੋੜ੍ਹਾ ਮਸ਼ੀਨ ਧੋਣੀ ਰਹਿ ਗਈ ਸੀ। ਨਾਲ ਦੀ ਨਾਲ ਕੁਕਿੰਗ, ਨਾਲ ਦੀ ਨਾਲ ਵਾਸ਼ਿੰਗ। ਥੋੜ੍ਹਾ ਇੱਧਰਲੀ ਹਲੇ ਚੱਲੂਗੀ, ਜਦੋਂ ਤੱਕ ਮੇਰੀ ਕੁਕਿੰਗ ਹੋਣੀ ਹੈ ਨਾ, ਉਦੋਂ ਤੱਕ ਇਹ ਕੱਪੜੇ ਧੋ ਹੋ ਜਾਣੇ, ਫਿਰ ਬਾਅਦ 'ਚ ਮੈਂ ਸੁੱਕਣੇ ਪਾ ਦੇਣੇ ਆ। ਫਿਰ ਰੌਲਾ ਪਾਉਣ ਲੱਗ ਜਾਂਦੀ ਆ ਜਦੋਂ ਖੋਲ੍ਹਦੇ ਆ, ਫਿਰ ਇਹਨੂੰ ਦੁਬਾਰਾ ਸਟਾਰਟ ਕਰਨਾ ਪੈਂਦਾ। ਲਓ ਜੀ, ਮੇਰੀ ਮਸ਼ੀਨ ਹੋ ਗਈ ਧੋ, ਤੇ ਆਹ ਮੈਂ ਲਿਆਂਦਾ ਸੀ ਨਵਾਂ, ਹਨਾ, ਪੂਰੀ ਦੀਵਾਰ ਭਰਨੀ ਆ ਹਲੇ, ਹਲੇ ਫਿਰ ਲਿਆਉਂਗੀ ਨਾ। ਤੇ ਆਹ ਭਰ ਕੇ ਰੱਖ ਦਵਾਂ ਮੈਂ। ਸੋ ਮਸ਼ੀਨ ਵੀ ਧੋ ਹੋ ਗਈ ਹੈ ਨਾ। ਗਰਮੀ ਬਹੁਤ ਪੈ ਰਹੀ ਆ ਨਾ, ਆਪਾਂ ਤਾਂ ਹੁਣ ਚੱਕ ਕੇ ਪਾਣੀ ਪੀ ਲੈਂਦੇ ਆ। ਹੁਣ ਬੇਜਾਨ ਪੰਛੀ ਆ ਜਿਹੜੇ ਵਿਚਾਰੇ, ਉਹਨਾਂ ਨੇ ਕਿੱਥੋਂ ਪੀਣਾ ਏ? ਸਾਰਿਆਂ ਨੂੰ ਰੱਖਣਾ ਚਾਹੀਦਾ ਗਰਮੀਆਂ 'ਚ ਪਾਣੀ, ਸਾਰਿਆਂ ਨੂੰ। ਪਹਿਲਾਂ ਮੈਂ ਉੱਪਰ ਛੱਤ 'ਤੇ ਰੱਖਦੀ ਸੀ, ਹੁਣ ਮੈਂ ਇੱਥੇ। ਉਰੇ ਆਉਂਦੇ ਆ, ਰੋਜ਼ ਆਉਂਦੇ ਆ, ਪਾਣੀ ਪੀ ਕੇ ਜਾਂਦੇ, ਖਾਲੀ ਹੁੰਦੇ ਆ ਰੋਜ਼। ਬਸ ਤੇ ਮੈਂ ਰੱਖਿਆ ਵਾ, ਠੀਕ ਆ, ਰੱਖਿਆ ਹੀ ਮੈਂ, ਧੁੱਪ ਬਹੁਤ ਸੀ ਬਾਹਰ। ਹੁਣ ਆਪਾਂ ਕਿਚਨ 'ਚ ਚੱਲਦੇ ਹਾਂ। ਲਓ ਜੀ, ਹੁਣ ਆਪਾਂ ਕਿਚਨ 'ਚ ਆ ਗਏ ਹਾਂ ਤੇ ਆਹ ਦਾਲ ਮੈਂ ਡੱਬੇ 'ਚ ਪਾਣੀ ਆ, ਕਿਉਂਕਿ ਪਹਿਲਾਂ ਦਾਲ ਜਿਹੜੀ ਖਤਮ ਹੋ ਗਈ, ਉਹ ਡੱਬਾ ਮੈਂ ਤੁਹਾਨੂੰ ਦਿਖਾਣੀ। ਇਹ ਮੈਂ ਧੋਣੇ ਨੂੰ ਰੱਖਿਆ ਹੋਇਆ, ਦੇਖੋ, ਇਹਨੂੰ ਧੋ ਕੇ ਸੁਕਾ ਕੇ ਫੇਰ ਪਾਉਂਗੀ, ਇੰਨੇ ਇੱਦਾਂ ਹੀ ਪਈ ਰਹੂਗੀ ਇਹ, ਕਿਉਂਕਿ ਕੁਕਿੰਗ ਕਰਨੀ ਸਭ ਤੋਂ ਪਹਿਲਾਂ ਜ਼ਰੂਰੀ ਹੈ, ਬਾਕੀ ਚਾਹੇ ਕੰਮ ਬੇਸ਼ੱਕ ਰਹਿ ਜਾਵੇ, ਰੋਟੀ ਸਬਜ਼ੀ। ਆ ਮੈਂ ਦਾਲ ਭਿਓਈ ਹੋਈ ਹੈ, ਇੱਕ ਤਾਂ ਮੈਂ ਦਾਲ ਬਣਾਉਣੀ ਆ, ਇੱਕ ਮੈਂ ਪੁਦੀਨੇ ਦੀ ਚਟਣੀ ਬਣਾਉਣੀ ਹੈ, ਪੁਦੀਨਾ ਸਵਾਰਨਾ, ਹਲੇ ਪਿਆਜ਼ ਕੱਟਣੇ ਆ, ਦੁੱਧ ਗਰਮ ਕਰਨਾ ਹੈ ਤੇ ਇੱਕ ਕੋਮਲ ਜੋਗਾ ਪਨੀਰ ਬਣਾਉਣਾ ਹੁੰਦਾ, ਕਿਉਂਕਿ ਮੈਂ ਉਹਦੇ ਲਈ ਦੁੱਧ ਐਕਸਟਰਾ ਰੋਜ਼ ਲੈਂਦੀ ਹਾਂ। ਉਹਨੂੰ ਪਨੀਰ ਦਾ ਬਹੁਤ ਸ਼ੌਂਕ ਹੈ, ਮੇਰੇ ਗੈਰੀ ਨੂੰ ਵੀ ਬਹੁਤ ਸ਼ੌਂਕ ਆ ਪਨੀਰ ਦਾ। ਚਾਹੇ ਉਹਨੂੰ ਭੁਰਜੀ ਦੇ ਦਿਓ, ਚਾਹੇ ਉਹਨੂੰ ਪਨੀਰ ਦਾ ਪਰੌਂਠਾ ਦੇ ਦਿਓ, ਚਾਹੇ ਉਹਨੂੰ ਗ੍ਰੇਵੀ ਪਨੀਰ ਦੇ ਦਿਓ, ਦੋਨੇ ਬੱਚਿਆਂ ਨੂੰ ਨਾ, ਪ੍ਰੋਟੀਨ ਵਾਲੇ ਬੱਚੇ ਆ ਮੇਰੇ, ਸ਼ੁਕਰਗੁਜ਼ਾਰ ਕਰਦੀ ਹਾਂ ਪਰਮਾਤਮਾ, ਡਾਈਟ ਵਧੀਆ ਉਹਨਾਂ ਦੀ। ਸੋ ਫਿਰ ਆਪਾਂ ਧਿਆਨ ਰੱਖਦੇ ਹਾਂ। ਇੱਕ ਤਾਂ ਉਹ ਬਣਾਉਣਾ ਹੈ ਨਾ, ਹੋਰ ਕੀ ਕਰਨਾ? ਹਾਂ, ਇੱਕ ਸੁੱਕੀ ਸਬਜ਼ੀ ਬਣਾਉਂਗੀ, ਟਿੰਡੇ, ਉਹ ਵੀ ਕੱਢਦੇ ਹਾਂ ਆਪਾਂ।
ਸਾਰੇ ਕੰਮ ਕਰਕੇ ਆਪਾਂ ਫਿਰ ਤੁਹਾਨੂੰ ਦਿਖਾਵਾਂਗੇ ਕਿ ਅਸੀਂ ਸਾਰੇ ਕੰਮ ਕਰ ਲਏ। ਨਹੀਂ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ, ਫਿਰ ਤੁਸੀਂ ਵੀ ਬੋਰ ਹੋ ਜਾਂਦੇ ਹੋ, ਹਨਾ। ਇੱਕ ਮੈਂ ਆਟਾ ਵੀ ਗੁੰਨਣਾ ਹੈ। ਦੇਖੋ ਜੀ, ਆ ਮੇਰੀ ਟੋਕਰੀ ਆ, ਇਹਦੇ 'ਚ ਮੇਰਾ ਸਾਰਾ ਕੁਛ ਹੁੰਦਾ ਆ। ਮੈਂ ਟਿੰਡੇ ਇਹਨਾਂ ਨੂੰ ਵੀ ਘਰੋੜਨੇ ਆ, ਘਰੋੜਨੇ, ਛਿੱਲਣੇ ਆ। ਤੁਸੀਂ ਪਤਾ ਨਹੀਂ ਕੀ ਕਹਿੰਦੇ ਆ, ਅਸੀਂ ਤਾਂ ਘਰੋੜਨੇ ਕਹਿੰਦੇ ਆ ਪੰਜਾਬੀ 'ਚ। ਦੋਸਤੋ, ਇਹ ਆਲੂ ਲਿਆਂਦੇ ਸੀ, ਇਹਨਾਂ ਨੂੰ ਵੀ ਸਾਂਭਣਾ ਹੈ, ਹਨਾ। ਤੇ ਮੇਰਾ ਹੋਰ ਮੈਂ ਕੀ ਕਰਨਾ ਸੀ, ਹਨਾ? ਪਹਿਲਾਂ ਤਾਂ ਮੈਂ ਆਹ ਧਰ ਦੇਵਾਂ। ਆਹ ਦੇਖੋ, ਆਹ ਦੇਖੋ, ਦੁੱਧ ਆ ਨਾ ਇਹ, ਇਹਦਾ ਹੁਣ ਪਨੀਰ ਬਣਾ ਲਾਂਗੇ ਆਪਾਂ। ਸੋਨੀ ਆ ਗਈ ਹੈ। ਆਪਾਂ ਤੁਹਾਨੂੰ ਸੋਨੀ ਨੂੰ ਵੀ ਮਿਲਾ ਦਈਏ। ਸੋਨੀ ਅੱਜ ਬੋਲ ਨਹੀਂ ਰਹੀ, ਕਿਆ ਗੱਲ ਹੈ? ਕਿਆ ਗੱਲ, ਠੀਕ ਨਹੀਂ ਹੈਗੀ? ਹੈ? ਹਾਏ ਹਾਏ ਕਰਨ ਲੱਗੀ ਆ। ਉਹ ਤਾਂ ਹੀ ਆ, ਇਹ ਤਾਂ ਨਹੀਂ ਫੁੱਲ ਵਾਂਗੂ ਖਿੜੀ ਰਹਿੰਦੀ ਆ, ਹੈਨਾ? ਆ ਲੈ, ਆ ਲੈ, ਆ ਇਹ 'ਚ ਪਾਣੀ ਗਰਮ ਕਰਨ ਲੱਗੀ ਹੈ।
और इतने चाहिए।
ਅੱਛਾ, ਬਿਮਾਰ ਰਹਿੰਦੀ ਹੈ ਸੋਨੀ ਜਦ ਤੇ ਜੱਦੀ ਇਹ। ਹੋਰ, ਹੋਰ ਜਾਇਆ, ਗਾਉਂ ਜਾਇਆ, ਹੋਰ, ਹੋਰ ਜਾਇਆ।
अरे, गाँव कौन नहीं जाएगा, जब गाँव में रहना पड़ेगा।
ਉਹ ਫਿਰ ਆਦਤ ਹੋ ਜਾਂਦੀ ਹੈ, ਸਰੀਰ ਨਾ ਉਦਾਂ ਦਾ ਹੀ ਹੋ ਜਾਂਦਾ ਹੈ, ਠੀਕ ਆ। ਚਲੋ ਦੋਸਤੋ, ਆਪਾਂ ਨਾ ਤੁਹਾਨੂੰ ਹੁਣ ਕੰਮ ਕਰਕੇ ਫੇਰ ਮਿਲਦੇ ਨੇ, ਵੀਡੀਓ ਬਹੁਤ ਲੰਬੀ ਹੋ ਜਾਣੀ ਸਾਰੇ ਕੰਮ ਕਰਕੇ। ਤੇ ਮੈਂ ਅੱਜ ਜਾਣਾ ਕਿੱਥੇ, ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ, ਠੀਕ ਆ।
ਹੈਲੋ ਗਾਇਸ, ਕੰਮ ਸਾਰੇ ਹੋ ਗਏ ਤਾਂ ਆਪਾਂ ਨੇ ਰੋਟੀ ਰੂਟੀ ਖਾ ਲਈ ਤੇ ਮੈਂ ਕੌਫੀ ਪੀਣ ਲੱਗੀ ਹਾਂ। ਦੇਖੋ ਮੇਰੀ ਰਸੋਈ ਗਈ ਚਮਕ, ਸਾਰੇ ਕੰਮ ਹੋ ਗਏ। ਤਾਂ ਹੁਣ ਮਾਰਕੀਟ ਲਈ ਮੈਂ ਰੈਡੀ ਹੋਣੀ ਹਾਂ, ਤਾਂ ਪਹਿਲਾਂ ਮੈਂ ਕੌਫੀ ਪੀਣੀ ਆ। ਲਓ ਤੁਹਾਨੂੰ ਦਿਖਾ ਦਈਏ ਸਾਰੇ ਮੇਰੇ ਕੰਮ। ਭਾਂਡੇ ਨਹੀਂ ਹਲੇ ਲਾਏ ਹੈਗੇ ਕਿਉਂਕਿ ਗਿੱਲੇ ਹੁੰਦੇ ਆ, ਠੀਕ ਆ। ਸੋ ਮਿਲਦੇ ਆ ਤੁਹਾਨੂੰ ਫੇਰ। ਹੁਣ ਥੋੜੀ ਕੌਫੀ ਪੀਂਦੇ ਆ ਹਨਾ, ਕੌਫੀ ਵੀ ਪਤਲੀ ਪੀਣੀ ਪੈਂਦੀ ਆ। ਲੋ ਗਾਇਸ, ਆਪਾਂ ਰੈਡੀ ਹੋ ਚੁੱਕੇ ਆ। ਆ ਮੈਂ ਲਾ ਲਿਆ ਸੀ ਨਾ ਵੀ ਆਵਾਜ਼ ਦੀ ਪ੍ਰੋਬਲਮ ਸੀ ਪਹਿਲਾਂ ਹਨਾ। ਤੇ ਆਹ ਬਾਲ ਤਾਂ ਖੋਲ ਨਹੀਂ ਹੋਣੀ ਕਿਉਂਕਿ ਇੱਥੇ ਲੜੀ ਜੇ ਜਾਂਦੇ, ਇਹਨੂੰ ਆਪਾਂ ਨੇ ਜੂੜਾ ਬਣਾ ਲੈਣਾ। ਘਰ ਤਾਂ ਐਵੇਂ ਹੀ ਕੰਫਰਟੇਬਲ ਚ ਕੱਪੜੇ ਪਾ ਕੇ ਘੁੰਮੀ ਜਾਈਦਾ, ਨਾਈਟ ਸੂਟ 'ਚ ਹੀ ਘੁੰਮੀ ਜਾਈਦਾ। ਲੋ ਗਾਇਸ, ਆ ਢਿੱਲਾ ਜਿਹਾ ਹੋ ਗਿਆ ਜੂੜਾ, ਦੁਬਾਰੇ ਕਰ ਲੈਂਦੇ ਆ ਹਨਾ। ਗਰਮੀਆਂ 'ਚ ਨਾ ਬਹੁਤ ਵਾਲ ਬਹੁਤ ਤੰਗ ਕਰਦੇ ਆ। ਗਰਮੀਆਂ 'ਚ ਨਹੀਂ ਬਿਲਕੁਲ ਖੁੱਲੇ ਵਾਲ ਜਮਾ ਨਹੀਂ ਚੰਗੇ ਲੱਗਦੇ। ਲੋ ਦੋਸਤੋ, ਰੈਡੀ ਹੋ ਗਏ, ਬਸ ਸਾਡਾ ਕਿਆ ਰੈਡੀ ਹੋਣਾ ਯਾ। ਸੋ ਮੈਂ ਕੀ ਲੈ ਕੇ ਜਾਣਾ ਸੀ, ਮੇਰੇ ਮਾਰਕੀਟ ਦੇ ਕੰਮ ਸੀ ਆ ਪਾ ਕੇ ਰੱਖੇ ਹੋਏ ਸਾਰੇ, ਹੋਰ ਵੀ ਬਹੁਤ ਜ਼ਰੂਰੀ ਕੰਮ ਸੀ। ਇੱਕ ਤਾਂ ਲੈ ਕੇ ਜਾਣਾ, ਇਹ ਕੱਪੜੇ ਆਪਾਂ ਸ਼ਾਮ ਨੂੰ ਤੈਅ ਮਾਰ ਲਾਂਗੇ ਹਨਾ, ਇਹੋ ਜਿਹੇ ਕੰਮ ਸ਼ਾਮ ਨੂੰ ਕਰ ਲਈਦੇ ਆ। ਪੇਪਰ ਵਰਕ ਸੀ ਥੋੜਾ ਜਿਹਾ ਨਾ, ਤਾਂ ਦੁਪਹਿਰੇ ਨੂੰ ਜਾਣਾ ਪੈ ਰਿਹਾ। ਦੋਸਤੋ, ਧੁੱਪ ਇੰਨੀ ਜ਼ਿਆਦਾ ਏ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿੰਨੀ ਧੁੱਪ ਆ, ਓਏ ਹੋਏ, ਬਹੁਤ ਜ਼ਿਆਦਾ ਧੁੱਪ ਆ। ਪਰ ਕਿਆ ਕਰੇ ਭਾਈ, ਜਾਣਾ ਤਾਂ ਪੈਂਦਾ ਹੀ ਆ। ਤੋ ਮੇਰੀ ਚਾਬੀ, ਨੋ ਮਾਈ ਗਲਾਸਸ, ਸਨਗਲਾਸਸ।
ਸੋ ਦੋਸਤੋ, ਹੋਰ ਮੈਂ ਕੀ ਲੈਣਾ ਸੀ? ਇਹਨੂੰ ਮੈਂ ਬੰਦ ਕਰ ਦਵਾਂ ਹੁਣ। ਫੋਨ ਕਿਹਦਾ ਆਇਆ ਹੋਇਆ ਹੈ? ਮੈਨੂੰ ਫੋਨ ਕਾਹਤੇ ਨਹੀਂ ਸੁਣਦੇ ਹੈਗੇ? ਕੰਮ ਲੱਗੀ ਵੀ ਹੁੰਨੀ ਆ ਮੈਂ ਸਵੇਰੇ ਸਵੇਰੇ, ਹੁਣ ਕਿਹਦੇ ਫੋਨ ਸੁਣੀ ਜਾਵਾਂ? ਹੁਣ ਤੱਕ ਮੈਂ ਵਿਹਲੀ ਹੋਈ ਆ ਤੁਹਾਡੇ ਸਾਹਮਣੇ? ਥੋੜ੍ਹੀ ਜਿਹੀ ਆਪਾਂ ਸਨਸਕ੍ਰੀਮ ਲਗਾ ਲਈਏ। ਧੁੱਪ ਬਹੁਤ ਤੇਜ਼ ਹੈ ਨਾ। धूप से बचाओ। ਮਸਾਂ ਪਹਿਲਾਂ ਠੀਕ ਹੋਈ ਹੈ, ਸਕਿਨ ਸਾਰੀ ਰੈੱਡ ਹੋ ਜਾਂਦੀ ਸੀ। ਕਰੀਮ ਨਹੀਂ ਦੋਸਤੋ, ਸਨਸਕ੍ਰੀਮ ਆ ਇਹ। ਧੁੱਪ 'ਚ ਲਾ ਕੇ ਜਾਣ ਨਾਲ ਕਹਿੰਦੇ ਨੇ ਸਕਿਨ ਨੂੰ ਪ੍ਰੋਟੈਕਸ਼ਨ ਜਿਹਾ ਰਹਿੰਦਾ ਹੁੰਦਾ ਹੈ। ਸਾਡੇ ਤਾਂ ਮੂੰਹ ਤੇ ਇੰਗਲਿਸ਼ ਵੀ ਨਹੀਂ ਚੱਜਦੀ ਹੈਗੀ, ਸਾਡੇ ਮੂੰਹ ਤੇ ਇੰਗਲਿਸ਼ ਵੀ ਨਹੀਂ ਚੱਜਦੀ। ਬੱਚੇ ਦਰਵਾਜ਼ਾ ਖੋਲ੍ਹ ਗਏ, ਬੰਦ ਕਰਕੇ ਆਉਂਦੀ ਹਾਂ। ਚਲੋ, ਮੈਂ ਸਾਰੇ ਦਰਵਾਜ਼ੇ ਬੰਦ ਕਰਨੀ ਆ। It's okay. ਇਹ ਚੁੰਨੀ ਦਾ ਚੱਲਣੀ ਨਹੀਂ ਕੰਮ, ਇਹਦਾ ਚੱਲੂਗਾ ਕੰਮ। ਦੇਖੋ ਜੀ, ਇਹ ਵਾਲੀ ਚੱਲਣੀ ਆ ਧੁੱਪ 'ਚ, ਇੱਦਾਂ ਕਰਕੇ, ਇੱਦਾਂ ਕਰਕੇ, ਹੈ ਨਾ। ਇਹ ਹਲੇ ਮੈਂ ਫੇਰ ਬੰਨ੍ਹਦੀ ਹਾਂ। ਲਓ ਜੀ ਦੋਸਤੋ, ਹੁਣ ਆਪਾਂ ਜਾਈਏ ਕੰਮ, ਪਤਾ ਨਹੀਂ ਹੋਊਗੇ ਕਿ ਨਹੀਂ।
ਹੋਏ ਜਾਣਗੇ। ਸੋ ਆਪਾਂ ਵਲੌਗ ਦੀ ਕਰਦੇ ਹਾਂ ਸਮਾਪਤੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਨਵੇਂ ਜੁੜੇ ਨੇ, ਤੇ ਵੀਡੀਓ ਨੂੰ ਪੂਰਾ ਦੇਖ ਲਿਆ ਕਰੋ। ਤੇ ਹੋਰ ਕੀ ਕਹਿਣਾ ਹੁੰਦਾ, ਸਤਿ ਸ਼੍ਰੀ ਅਕਾਲ। ਸੋ ਦੋਸਤੋ, ਇਹ ਹੁਣ ਆਪਾਂ ਮਾਈਕ ਆਪਾਂ ਕਰ ਦਈਏ ਬੰਦ, ਹਨਾ। ਇਹਦਾ ਦੇਖਦੇ ਹਾਂ, ਅੱਜ ਵੀਡੀਓ ਪਹਿਲੀ ਵਾਰ ਬਣਾਈ ਹੈ ਕਿ ਆਵਾਜ਼ ਕਿੱਦਾਂ ਆਉਂਦੀ ਹੈ, ਹਨਾ। ਇਹਨੂੰ ਆਪਾਂ ਆਫ ਕਰ ਦਿੰਦੇ ਹਾਂ ਕਿਉਂਕਿ ਲਾਈਟਾਂ ਬਲ ਰਹੀ ਨਾ। ਦੇਖੋ ਜੀ, ਇਹ ਵੀ ਤਾਰ ਫੋਨ ਦੇ ਨਾਲ ਲੱਗਿਆ ਸੀ, ਇਹਦੀ ਵੀ ਲਾਈਟ ਆਫ ਕਰ ਦਈਏ, ਹਨਾ। ਮੈਨੂੰ ਕੋਮਲ ਨੇ ਅੱਗੇ ਸਿਖਾਇਆ ਸੀ। ਤੋ ਇਹਨੂੰ ਆਪਾਂ ਚਾਰਜ ਲਾ ਦਾਂਗੇ। ਕਿੱਦਾਂ ਲੱਗੂਗਾ ਭਾਈ ਸਾਹਿਬ? ਇਹਨੂੰ ਚਾਰਜ ਲਾ ਦਈਏ। ਸੋ ਦੋਸਤੋ, ਠੀਕ ਆ ਜੀ, ਚੱਲਦੇ ਹਾਂ ਹੁਣ। ਕਵਰ ਕਰ ਲਵਾਂ ਚੰਗੀ ਤਰ੍ਹਾਂ। ਬਹੁਤ ਧੁੱਪ ਆ, ਬਹੁਤ ਜ਼ਿਆਦਾ ਧੁੱਪ। ਚੁੰਨੀ ਵੀ ਮਸਾਂ ਸਿੱਖੀ ਹੈ ਮੈਂ ਬੰਨ੍ਹਣੀ। ਟਾਈਟ ਜਿਹੀ ਬੰਨ੍ਹ ਲੈਂਦੇ ਹਾਂ, ਚੰਗੀ ਤਰ੍ਹਾਂ ਕਵਰ ਕਰ ਲੈਣਾ ਆਪਣੀ ਸਕਿਨ ਨੂੰ, ਹਨਾ। ਸੋ ਦੋਸਤੋ, ਇਹ ਵੀ ਬਹੁਤ ਜ਼ਰੂਰੀ ਹੈ, ਹਨਾ। ਓਹੋ। ਇਹ ਆਪਾਂ ਚੱਕ ਲਿਆ ਆਪਣਾ ਪਰਸ। ਉਹ ਚੱਕ ਲਿਆ ਆਪਾਂ ਥੈਲਾ, ਹਨਾ। ਇਹ 'ਤੇ ਚੁੰਨੀ ਡਾਈ ਕਰਨੀ, ਉਹ ਵੀ ਦੇ ਕੇ ਆਉਣੀ ਹੈ। ਠੀਕ ਹੈ ਜੀ, ਚਲਿਏ ਫਿਰ। ਚਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਹਨੇ ਵਲੌਗ ਦੇਖਿਆ ਉਹਨਾਂ ਤਹਿ ਦਿਲ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। Okay, bye.